ਹਾਂਜੀ ਬਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਛੱਡ ਯਾਰ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਹੈ ਜੀ?
ਠੀਕ ਹੈ ਜੀ।
ਤੂੰ ਕਦ ਆ ਕੇ ਖੜ ਗਿਆ ਪਿੱਠ ਪਿੱਛੇ?
ਉਹ ਬਹੁਤ ਆਪਾਂ ਖੜ ਜਾਂਦੇ।
ਮੈਂ ਕਰਦੀ ਇਹਨੂੰ ਹਵਾ ਜਾ ਹਵਾ ਦਾ ਕਰਕੇ ਇਹਨੂੰ ਅੰਦਰ ਰੱਖੀਏ।
ਹੋਰ ਵਜਨ ਘਟੂ ਹੈ।
ਹੋਰ।
ਸਿਰ ਪਾ ਥੋੜਾ ਬਹੁਤਾ ਵਜਨ ਘਟੂ।
ਇਹ ਦੂਏ ਪਰੇ ਲੱਗੂਗਾ ਹੁਣ, ਵਿਕ ਤਾਂ ਲਿਆ ਗਿਆ।
ਚਾਚੇ ਨੇ ਸੌਦਾ ਲਾ ਲਿਆ, ਕਹਿੰਦਾ ਆਪਣੇ ਵਾਲੇ ਤੇ ਲਾ ਲਓ।
ਨਾ ਠੀਕ ਆ।
ਫੋੜ ਪਾ।
ਆ ਇਹਨਾਂ ਤੋਂ ਉੱਧਰ।
ਫੋੜ ਪਾ।
ਹਾਂ, ਇਹਦੇ ਕਰਕੇ ਹੁਣ ਟਰੈਕਟਰ ਬਾਹਰ ਕਢਾਇਆ ਵਾ ਮੈਂ ਆ ਛਤਰੀ ਕਰਕੇ। ਹੁਣ ਇਹਨੂੰ ਖੋਲ ਕੇ ਅੰਦਰ ਰੱਖ ਦੇਣਾ ਉੱਪਰ ਕਮਰੇ 'ਚ, ਟਰੈਕਟਰ ਮੇਰਾ ਉਰੇ ਆ ਜਾਣਾ। ਠੀਕ ਨਹੀਂ ਗੱਲ? ਹਾਂ, ਮੈਂ ਠੀਕ ਹੈ।
ਇਹ ਠੀਕ ਆ।
ਹਾਂ।
ਅੱਛਾ, ਆਹ ਖੋਲੂਗਾ ਨਾ।
ਨਾ।
ਆਹ ਚਾਰ ਨਟ ਹੈ।
ਨਟ ਤਾਂ ਬਹੁਤ ਹੈ, ਸਾਲਾ ਬਹੁਤ ਧਾਰ ਖਾਂਦਾ ਉਰੇ ਆ, ਉਰੇ।
ਗਿੰਨੇ ਥੱਕ ਜਾਣੇ।
ਇੰਨੇ ਤਾਂ ਸਹੀ ਆ, ਉਰੇ ਆ ਉਰੇ। ਇੰਨੇ ਤਾਂ ਬੰਦੇ ਦੇ ਦਿਮਾਗ 'ਚ ਨਾੜਾ ਨਹੀਂ ਹੁੰਦਾ ਜਿੰਨੇ ਇਹਦੇ 'ਚ। ਦੇਖ ਤਾਂ ਸਹੀ, ਉਹ ਦੇਖ, ਉਹ ਗੁੱਛਾ ਵਿੱਚ।
ਕੁੱਛਾ ਬਹੁਤ।
ਦੇਖ ਲੈ।
ਫਿੱਟ ਕਰ ਦੂਗੇ ਕਿਤੇ ਲੋਟ ਲੱਗ ਗਿਆ ਕੰਮ, ਉੱਪਰ ਰੱਖ ਲੈਣੀ ਦਾ ਕਿ ਵਿਗੜਨਾ ਕੁਛ ਯਾਰ ਇਹ।
ਚਾਚੇ ਨੂੰ ਫੋੜ ਤੋਂ ਲੱਗ ਦੇ ਦੇਣਾ।
ਫੋੜ ਪਾ ਲਾ ਲਿਓ।
ਦੇਖੂਗੇ ਕਿਹੜੇ ਨੂੰ ਲੱਗਦਾ, ਟਾਈਮ ਦੱਸੂਗਾ। ਹੋ ਆਹ ਤੇ ਤਾਂ ਮੇਰੀ ਗੱਲ ਸੁਣ ਲੈ, ਕੀ ਹਿੱਸਾ ਲੱਗ ਜੂਗੀ ਪ੍ਰੈਸ਼ਰ ਇੱਕ ਪੈ ਜਾਣ ਮਗਰਾੜ ਉਹਦਾ ਪਛਾਣ ਨਹੀਂ ਹੋਣਾ ਵੀ ਕਿਆ ਚੀਜ਼ ਹੈ ਇਹ, ਹਨਾ?
ਬਸ ਟਰੈਕਟਰ ਨਹੀਂ।
ਹਾਂ।
ਪੇਂਟ ਕਰਵਾ ਦੇ।
ਬਾਕੀ ਫਿਰ ਸਨੀ ਕੋਲੇ ਜਾ ਕੇ ਰੰਗ ਕਰਾ ਲਿਓ।
ਮੰਨ ਕੇ ਜਾ ਕੋਈ ਲੱਖ ਰੁਪਏ ਦਾ ਖਰਚਾ।
ਲੱਖ ਨਹੀਂ।
ਉਹ ਫੜ ਕੇ ਸਿਰੇ ਵਾਲਾ
ਤੇ ਬਾਅਦ ਮੈਂ ਬਾਈ ਰੱਖਣੇ ਪਊਗਾ ਦੂਏ ਲੋਟ।
ਤੈਨੂੰ ਮੈਂ ਦੱਸ ਤਾਰ
ਆ ਟੂਟਰ ਦੀਆਂ ਤਾਰਾਂ ਵੀ ਨਾਲ ਲੱਗੀਆਂ ਵੀ ਇਹਨਾਂ ਦੇ ਯਾਰ।
ਆ ਵੀ ਤਾਰ
ਟੂਟਰ।
ਖੜ ਜਾ ਇੱਕ ਮਿੰਟ, ਟੂਟਰ ਦੇ ਲਾਉਣੀ ਆ।
ਸਾਰੇ ਸਪੀਕਰ ਖੋਲ ਦੇ।
ਆ ਤੇ ਟੂਟਰ ਦਾ।
ਅਰੇ ਰਹਿਣ ਦੇ ਨਾਟਕ ਕੀ ਦੋ ਦੋ।
ਮੈਂ ਪ੍ਰੋਜੈਕਟ ਫਿੱਟ ਕਰਨੇ ਨੂੰ ਬਹੁਤ ਦੋ ਦਿਹਾੜ ਤਿੰਨ ਦਿਹਾੜੀਆਂ ਲੱਗੀਆਂ ਦੀਆਂ।
ਖੋਲੇ 10 ਮਿੰਟ।
ਖੋਲਣੇ 10 ਮਿੰਟ।
ਘੰਟਾ ਘੰਟਾ ਲੱਗ ਜਾਣਾ ਹਲੇ।
ਕਹਿੰਦਾ ਮਕਾਨ ਬਣਾਉਣੇ ਨੂੰ ਸਾਲ ਲੱਗਦਾ, ਢਾਉਣ ਨੂੰ ਇੱਕ ਦਿਹਾੜੀ ਬਹੁਤ ਹੈ।
ਢਾਉਣ ਨੂੰ। ਸਾਰੀ ਉਮਰ ਲੱਗ ਜਾਂਦੀ ਬਣਾਉਣ ਨੂੰ ਤਾਂ, ਪੈਸਾ ਇਕੱਠਾ ਕਰਨੇ ਢਾਉਣ ਨੂੰ।
ਮਿੰਟ ਮਾ ਢਾਉਂਦਾ ਲਾ।
5000 ਚ ਢਾ ਲੈਣਾ।
ਜਿਹਦੇ ਫਿੱਟ ਹੋਣਾ ਹੈ 2 ਦਿਨ ਮੈਂ ਫਿੱਟ ਹੋਣਾ ਫੇਰ ਮੁੜ ਕੇ।
ਵੇਖ ਤਾਂ ਸਹੀ ਤੂੰ।
2 ਦਿਨ।
ਗੰਨਾ ਨਿਕਲਦਾ ਵਿੱਚ ਦੇ ਲੈ ਟੋਪੀਆਂ।
ਉਹ ਸਿੰਪਲ ਜਿਹਾ ਚਾਹੀਦਾ, ਛੋਟਾ ਜਿਹਾ ਯਾਰ। ਚਲਾ ਛੋਟਾ ਜਿਹਾ ਲਾਉਣਾ ਹੈ। ਨੰਬਰ ਮਰ।
ਬੇਸਾਂ ਹੀ ਲੱਗ ਜਾਣੀਆਂ, ਬਕਸਾ ਨਵਾਂ ਲੱਗਣਾ ਜੀ ਲਵਾਇਆ।
ਸਾਰੇ ਨਾਟਕ ਵੀ ਵੱਜਦੇ ਇੱਥੇ।
ਨਾ ਹੈ ਹੀ ਨਹੀਂ ਇਹਦੇ ਚ।
ਹੈ ਉਂਗੇ ਨਾਟ ਹੈ ਕਾਹਦੇ?
ਸਾਰਿਆਂ ਚ ਨਾ।
ਹੈਗੇ ਆ।
ਲਾਗ ਹੋ।
ਉਧਰ ਹੋ ਬਾਹਰ ਨਿਕਲ ਜਾ ਤੂੰ, ਉਧਰ ਆਪਣਾ ਕਰ।
ਸਾਲੀ ਨਿਗਾਹ ਨਹੀਂ, ਪਹਿਲਾਂ ਇਹਦੇ ਕੋਲ ਆ ਕੇ ਲਿਆਉਣੀ।
ਹੈੱਡ ਲਾਈਟ ਲਾਉਣੀ ਹੈ ਅੰਦਰ।
ਨਿਗਾਹ ਘੱਟ ਗਈ ਚਾਚੇ।
ਮੈਂ ਇਹਨੂੰ ਖੋਲ ਕੇ ਖੜੇ ਆ, ਬਹੁਤ ਖਤਰਨਾਕ
ਭਾਈ ਜੇ ਕਿਸੇ ਨੂੰ ਕੱਲਾ ਸਿਸਟਮ ਵੀ ਚਾਹੀਦਾ, ਉਹ ਵੀ ਹੁਣ ਬੁਲਾਊ।
ਹਾਂ।
ਜੇ ਵਿਕ ਗਿਆ ਵੇਚੇ ਦੇਣਾ।
ਕਿਆ?
ਸਿਸਟਮ ਕੱਲਾ ਹੈਗਾ।
ਪਰ ਲੱਗਣਾ ਇਹੀ ਟਰੈਕਟਰ ਦਾ।
ਅਰਜਨ ਵਾ।
ਅਰਜਨ ਵੈਲੀ ਪਰ।
ਅਰਜਨ ਵੈਲੀ ਵਾ।
ਅਰਜਨ ਬਾਈ ਖਤਮ
ਨਾ ਠੀਕ ਆ, ਵੇਚ ਵੀ ਦਊਂਗੇ। ਹੋਮਮੇਡ ਆ ਇਹ ਬੇਸਾਂ ਹੈ ਨਾ ਕਿਸਾ
ਹੈ।
ਹੈਂਡ ਮੇਡ
ਹੈਂਡਮੇਡ ਕਿਆ ਹੁੰਦੀਆਂ ਉਹ।
ਹੈਂਡ।
ਚਾਰ ਆ ਚਾਰ, ਪੜਾਕਾ ਪਾਉਣੀਆਂ ਜਾਂ ਚੱਲਦੀਆਂ। ਬਾਜ ਤਾਂ ਬਹੁਤ ਵਧੀਆ ਹੈ ਯਾਰ ਇਹਦੀ ਡੈਕ ਦੀ ਸਿਸਟਮ ਦੀ।
ਮੈਂ ਕਰੀਏ ਕਿਆ ਹੁਣ, ਕੀੜੇ ਅਲੱਗ ਅਲੱਗ ਤਰ੍ਹਾਂ ਦੇ ਉੱਠਦੇ ਆ।
ਹੁਣ ਕਿਆ ਕਰੀ?
ਪੰਜ ਦੀਆਂ ਅੱਜ ਪਹਿਲੀ
ਐ ਥੋੜੇ ਕੁ ਦਿਨਾਂ ਬਾਅਦ ਅਲੱਗ ਕੀੜਾ ਉੱਠ ਖੜਦਾ।
ਪਹਿਲੀ ਹੋ ਗਈ ਅੱਜ।
ਹਾਂਜੀ।
ਬਸ 5 ਤਰੀਕ ਨੂੰ ਛੱਡਣਾ ਟਰੈਕਟਰ ਆਪਾਂ ਨੇ।
ਜਦ ਧਿੰਦੇ ਨੇ ਵੀ ਕਿਹਾ ਇਹਨੂੰ ਫੋਨ ਪਰ, ਕਹਿੰਦਾ ਹੁਣ ਕੈ ਬੰਦਾ ਭਾਈ ਜਦੇ ਕਰ ਲਾ। ਜਦੋਂ ਲੈਣ ਗਿਆ ਟਰੈਕਟਰ, ਜਿੱਦਣ ਇਹ ਫੋਟੋ ਹੀ ਪਾਈ ਤੀ ਇਹਨੇ ਵੀ ਹਾਂ ਟਰੈਕਟਰ ਕਰ ਲਿਆ ਭਾਈ। ਇਹ
ਯਾ ਕੀੜਾ ਤਾਂ ਪਹਿਲਾਂ ਉੱਠ ਖੜਦਾ ਨਾ, ਆਹ ਕੈਬਨ ਵਾਲਾ, ਇਹਨੂੰ ਕੈਬਨ ਵਾਲਾ ਹੀ ਕਰਾਉਣਾ ਹੁੰਦਾ।
ਆ ਕਿਹਾ ਧਿੰਦੇ ਨੇ ਵੀ, ਮੈਂ ਵੀ ਕਿਹਾ ਪੁੱਛ ਇਹਨੂੰ, ਮੈਂ ਕਿਹਾ ਹੁਣ ਵਿੱਚੇ ਕਰ ਲਾ ਉਹਦਾ ਨਾਲੇ ਉਹਨਾਂ ਨੇ ਲਵਾ ਦਿੰਦੇ ਆ ਉਹ ਵੀ ਹੁਣ ਕੈਬਨ ਲਵਾ ਕੇ ਲਈ ਆ।
ਫੇਰ
ਚੱਲ ਜੱਜ ਜੀ ਨੇ ਲੱਗਣਾ ਤਾਂ ਜਦੇ ਆ। ਹੁਣ ਇਹ ਤਾਂ ਟਰੈਕਟਰ ਦਾ ਵੀ ਨਹੀਂ ਪਤਾ ਤਾਂ ਗਏ ਤਾਂ ਇਹ ਕਿਸ਼ਤ ਉਤਾਰਨ ਤੇ ਨਾ ਆਰਸੀ ਨੂੰ ਗਏ ਤੇ ਨਾ
ਫਾੜੀਆਂ
ਆਰਸੀ ਨੂੰ ਗਏ ਤੇ
ਹੁਣ ਆਰਸੀ ਬਣ ਗਈ, ਆਉਣਾ ਨਵੀਂ ਆਰਸੀ ਆਉਣਾ।
ਆ ਜਾ ਗੁਰਿੰਦਰ।
ਉਰੇ ਆ, ਕੋਈ ਨਾ ਫਿਰ ਨਾ ਬੁਲਾ ਫਿਰ ਕੋਈ ਨਾ।
ਆਂਦਾ ਨਹੀਂ ਪੜਦੇ ਵਿੱਚ ਕਿਹੜਾ ਦੇਖ ਲੈ। ਇਹ ਆ ਗਿਆ ਅਰਜਨ ਵੈਲੀ।
ਆ ਗਿਆ, ਆਹੀ ਤੋੜ ਗਿਆ ਮੇਰਾ।
ਕੁਆਲਿਟੀ ਤਾਂ ਲੈ ਲਵੇ ਤੇ।
ਕਿਆ ਹਾਲ ਆ ਤੇਰਾ?
ਸਤਿ ਸ੍ਰੀ ਅਕਾਲ ਬੁਲਾ ਉਧਰ ਕੈਮਰੇ ਵੱਲ ਨੂੰ ਉਧਰ।
ਸਤਿ ਸ੍ਰੀ ਅਕਾਲ ਤਾਂ ਬੁਲਾ ਦੇ।
ਬੁਲਾ ਪੁੱਤ।
ਸ਼ਰਮ ਗਿਆ
ਸ਼ਰਮ ਦਾ।
ਅੱਜ ਸਕੂਲ ਗਿਆ ਥਾ, ਪਹਿਲਾ ਦਿਨ
ਇਹ ਤਾਂ ਰਹਿਣ ਦੀ ਚਾਚੇ।
ਵੀ ਤਾਂ ਹੀ ਖੁੱਲੂਗਾ ਯਾਰ, ਪਿੱਛੇ ਨੂੰ ਨਿਕਲਦਾ ਹੋ ਜੇ
ਥਾ ਅੱਜ।
ਇਹ ਤਾਂ ਮੇਖਾਂ ਮਾਰੀਆਂ
ਤੂੰ ਸਿੱਧੀ ਫੜ ਬੇਸ
ਗੰਜੀ।
ਫੇਰ ਕਰਦਾ ਹੈ।
ਪਿੱਛੇ ਨੂੰ ਥੋੜੀ ਉਤਰਨਾ, ਥੱਲੇ ਨੂੰ ਉਤਰ ਜਾਣਾ ਇਹ।
ਆਏਂ ਲਾ ਕੇ
ਚੱਲ
ਤੂੰ ਬੇਸਾ ਖੁੱਲਣ
ਬੇਸਾ ਵੀ ਆਫ ਕਰਕੇ ਖੁੱਲਣੀ ਆ ਯਾਰ। ਆ ਖੁੱਲੇ ਤਾਂ ਪਹਿਲਾਂ, ਫੇਰ ਖੁੱਲੀ ਬੇਸਾ।
ਕਿਆ
ਚੱਲ।
ਹੈ ਜੀ
ਹੋ ਚੱਲਿਆ ਕੰਮ, ਹੋ ਚੱਲਿਆ ਕੰਮ ਕੇ।
ਹਾਂ ਆਹ ਹੋ ਗਿਆ, ਹੁਣ ਗਿਆ ਅੱਧਾ ਖੁੱਲ ਗਿਆ, ਅੱਧਾ ਕੁ ਰਹਿ ਗਿਆ। ਲੈ
ਜਾਣੀਆਂ ਦੋ ਲਾਈਆਂ ਉਹਨੇ ਬਣਾਣੇ ਨੂੰ।
ਯਾਰ ਕਲਾਸ ਦੇ ਉਹ ਤੋੜੇ ਜਿਹੜੇ ਫੜ ਕਲਾਸ
ਲੈ, ਇੱਕ ਤਾਂ ਆ ਗਈ ਬਾਹਰ। ਦੇਖ ਤਾਂ ਇਹਦਾ ਮੈਂ ਵੀ ਸਾਲੇ ਕਿੱਡੀ ਦੇ ਹੈ। ਦੇਖ ਤਾਂ ਬੇਸਾਂ ਚਾਰ ਆ ਇਹਦੇ ਮਾ।
ਚਾਰ ਵੀ ਸਾਰੀਆਂ।
ਹੋਰ
ਵਜਨ ਦੇਖ ਤਾਂ
ਬਾਕੀ ਗੁਰਿੰਦਰ ਨੂੰ ਪੁੱਛ ਲਓ ਕੈਬਾਂ ਚ ਕਿੰਨੀ ਲਵਾਉਣੀ ਹੈ।
ਛੋਟੇ ਛੋਟੇ ਲੜ ਗਏ ਇਹਨਾਂ ਨੇ।
ਚਾਚਾ, ਵਜਨ ਦੇਖ ਤਾਂ
ਵਜਨ ਕਿਆ ਅੰਤ ਹੈ ਇਹਦਾ?
ਹੈ
ਵਜਨ ਦਾ ਕਿਆ ਅੰਤ ਹੈ?
ਉਹ ਬਾਅਦ ਮਾ ਕਰ ਦੂੰਗੇ ਇਹਨੂੰ। ਉਹ ਪਰੇ ਐ ਖੋਲਣਾ ਥੋੜਾ ਜਿਹਾ ਥੱਲੇ ਵਾਲੀਆਂ ਬੇਸਾਂ ਉੱਪਰ ਨਟ ਬੋਲਟ
ਤੂੰ ਆ ਤਾਂ ਖੋਲ, ਬਸ ਆਹੀ ਖੋਲ ਤੂੰ। ਉਹ ਤਾਂ ਹੀ ਚਾਬੀਆਂ ਦੇ ਆ ਚਾਚੇ ਜਾ ਕੇ ਹੁਣ ਆ ਲੱਗਣੀਆਂ ਦੇਖ ਤਾਂ 10 ਨੰਬਰ 11 ਦੀਆਂ 12 ਸਾਰੇ ਚੱਕ ਦੇ।
ਗੋਟੀ।
ਚਾਬੀਆਂ ਚਾਹੀਦੀਆਂ ਬੂਟੀਆਂ
ਚਾਪੇ ਸਾਰੇ ਕੱਢ ਲਿਆ ਮੈਨੇ ਆਈ
ਪਈਆਂ ਚੱਕ
ਆ ਖੋਲੇ ਹੋਏ ਤਾਂ
ਖੁੱਲੇ ਪੇਟ। ਹਾਂ, ਦੇਖ ਲਈ ਆਪਣਾ ਉਹ ਫੜੀ ਪੁੱਤ।
ਨਾਟ ਅੱਧੇ ਨਾ ਵਿੱਚ ਕਿੱਥੇ ਪਈਆਂ। ਹੋਰ ਫਿਰ ਗੁਰਿੰਦਰ ਠੀਕ ਆ? ਹੁਣ ਤਾਂ ਬੋਲਦਾ ਹੀ ਏ, ਇਹ ਬੋਦਾ ਜਿਹਾ ਬਣ ਗਿਆ ਹੁਣ ਤਾਂ, ਉਹ ਗੱਲਬਾਤ ਹੀ ਨਹੀਂ ਰਹੀ।
ਉਹ ਬੇਸ ਨੂੰ ਹੱਥ ਪਾਵੇ।
ਕਰੰਟ ਕਰੰਟ ਜਿਹਾ ਹੈ ਹੀ ਨਹੀਂ ਆ, ਹੈ ਹੀ ਨਹੀਂ ਕਰੰਟ ਇਹਦੇ ਚ ਹੈ। ਇਹੀ ਦੇ ਕੋਲ ਤੇ ਆਉਂਦੇ ਹਟ ਗਿਆ, ਉਦੋਂ ਦਾ ਹੀ ਬੋਦਾ ਜਿਹਾ ਹੋ ਗਿਆ ਇਹ, ਤਾਂ ਹੀ ਨਹੀਂ ਕੋਈ ਜਾਣਦਾ ਇਹ। ਹੋ
ਪਿਆਜ਼ ਖਾਊਂਗਾ ਹੁਣ।
ਉਹ ਤਾਂ ਪਤਾਲਪੁਰੀ ਗਿਆ, ਹੁਣ ਨਹੀਂ ਲੱਭ ਉਹਨੇ ਜਾਇਆ ਹੀ ਮੁੜ ਕੇ।
ਇਹ ਲੱਭਿਆ ਨੀ? ਉਹ ਨਹੀਂ ਲੱਭਣਾ ਹੁਣ।
ਮੁੰਡਾ।
ਹੂੰ।
ਰਿਸ਼ਤੇਦਾਰ ਥਾ।
ਤੁਹਾਡਾ ਵੀ।
ਉਹ ਖਲੀਲਪੁਰ ਵਾਲਾ?
ਹਾਂ।
ਅੱਛਾ।
ਮੈਨੂੰ ਤਾਂ ਬਾਅਦ ਵਿੱਚ ਅਸੀਂ ਇਕੱਠੇ ਸ਼ਿਕਾਰ ਖੇਡਦੇ ਹੁੰਦੇ ਸੀ ਪਹਿਲਾਂ।
ਤੇ ਚੇਲਾ ਚੇਲਾ ਵੀ ਲਿਆ ਵਾ ਤੇਰਾ ਤਾਂ ਉਹ।
ਉਹ ਬਜ਼ੁਰਗ ਯਾਰ, ਗਲਤ ਕੰਮ ਹੋ
ਉਹ ਤਾਂ ਉਹ
ਉਹ ਤਾਂ ਬਚ ਗਿਆ ਤਾਂ ਉਹ ਤੈਂ ਤਾਂ ਹੀ ਆਉਂਦਾ ਜਾਂ ਉਹਨੇ
ਫਿਰ
ਟਾਇਰ ਹੀ ਬਹੁਤ
ਬੂਟੀ ਨਾਲ ਜਾ ਲਿਆ ਉਹ।
ਉਹ ਤਾਂ ਵਿੱਚੇ ਦੱਬ ਕੇ ਪਤਾ ਨਹੀਂ ਸੀ।
ਬੂਟ ਯਾਰ, ਉਹ ਗੰਦੇ ਪਾਣੀ ਉੱਥੇ ਪਤਾ ਕੀ ਹੱਥ ਵੀ ਡੰਡਾ।
ਨਾਲੇ ਯਾਰ ਜਦ ਪਤਾ ਵੀ ਰਿਸਕੀ ਕੰਮ ਆ, ਲੋੜ ਨਹੀਂ ਹੈਗੀ।
ਹਾਂ, ਕਰੇ ਹੀ ਨਾ ਇਹ।
ਲੈ ਫੜ ਬਈ।
ਆ ਗਈ ਚਾਬੀਆਂ।
ਲੈ ਫੜੋ।
ਲਿਆ ਫੜਾ।
ਚੱਕੋ ਪਤਾਰਾ। ਸਾਰੀਆਂ ਦਾ ਪੰਜਾਬੀਆਂ ਹੁਣ ਆਹ ਕੱਦੂ ਦੇ ਬਾਅਦ ਸਾਰੀਆਂ ਕੇ ਲੱਗਦਾ ਧੋਖੇ ਹਾਲ।
ਦੇਖ ਬੀਜ ਦੇਖ, ਪੋਰੀ ਦੇਖ ਕਿੰਨੀ ਲੰਬੀ। ਕਿਹੜਾ ਬੀਜ ਹੈ 95?
18
18 ਹੈ।
18।
ਸਾਲਾ ਜਿਹੜਾ ਕਿਹਾ ਜਿਹਾ ਗੰਨਾ ਹੋਣਾ, ਕਿਹਾ ਜਿਹਾ ਬਣ ਗਿਆ, ਜਾਨ ਤਾਂ ਨਿਕਲੇਗੀ ਵਿੱਚ ਤੇ ਇਹਦੇ ਰਹੀ ਕੁਛ ਨਹੀਂ।
ਹੱਡੀ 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 ਰਹਿ ਗਈ।
ਐਡਾ ਇੰਨਾ ਦਾ ਸਾਲਾ ਮਿਲ ਵੀ ਨਹੀਂ ਪੀੜਦਾ ਜਿੰਨੇ ਸੁੱਕ ਵੀ ਹੋ ਗਿਆ।
ਦੇਖ ਤਾਂ ਸਹੀ, ਜਮੀ ਖਤਮ ਹੀ ਹੋ ਗਿਆ।
ਹਾਂ ਹੁਣ।
ਆਹ ਦੇਖ ਲੈ, ਆਹ ਦੇ ਲਾ, ਉੱਪਰੇ ਪਈ ਅੱਖ ਚੋਂ ਰੁਪਈ ਦੀ ਆ, ਸੁੱਕ ਗਈ ਫੇ ਬਾਅਦ ਵਿੱਚ।
ਖਤਮ ਕਰੇ।
ਹੁਣ ਪਹਿਲਾਂ ਬਕਸਾ ਖੋਲੋ ਇਹਦਾ ਯਾਰ। ਆ ਉੱਪਰਲੇ ਛਤਰੀ ਵਾਲੇ ਤਾਰਾਂ ਲੱਗ ਕਰ ਦੇਣੀਆਂ।
ਸੁੱਚਾਂ ਵਾਲੀਆਂ ਦਾ ਚੱਕਰ।
ਹਾਂ, ਆ ਗਈ, ਆ ਗਈ, ਆ ਮੇਨ ਆ ਗਈ ਸਪਲਾਈ।
ਤਾਂ
ਇਹ ਤਾਂ ਸਾਰੀ ਖੋਲੀ ਵੀ ਆ ਯਾਰ।
ਉਹ ਊਂ ਕਹਿੰਦਾ ਇੱਥੇ ਤਾਂ ਖੁੱਲੂਗੀ ਹੁਣ, ਇੱਥੇ ਤਾਂ ਖੁੱਲੂਗੀ ਇਹ।
ਦੇਖ ਯਾਰ ਜੇ ਆਦਾ
ਕਰੰਟ ਵਾਲੀ ਹੈ। ਤੂੰ ਆਹ ਲੱਗ ਕਰ ਆ ਦਿਲੋਂ ਸਾਹਿਬ ਇਹਦੇ।
ਲੈ ਪਲਾਸ ਦੇ ਤੂੰ।
ਉੱਪਰਲੇ ਸਪੀਕਰ ਇਹਨਾਂ ਕੋਲ ਦੋ ਸਪੀਕਰ ਵੀ ਹੈ।
ਪਲਾਸ ਤਾਂ ਦੇ ਤੂੰ।
ਦਈਓ ਪਲਾਸ।
ਦੋ ਤੋਂ ਚਾਰ ਹੋ ਗਏ ਫਿਰ, ਉੱਧਰ ਵੀ ਉੱਧਰ ਵੀ।
ਲੈ ਫੜ।
ਸਪੀਕਰ ਤਾਂ ਦੇ ਪਾਣੀ।
ਅਰੇ ਕਰੌਕਰੀ ਕਿੱਥੋਂ ਰੱਖੀ? ਖੋਲ ਖੋਲ ਕੇ ਸਾਈਡ ਰੱਖੀ ਉਹਨੇ ਕਰੌਕਰੀ।
ਐ ਸੁਣਾ ਜਾਂਦੀ।
10-10 ਮਿੰਟ ਲੱਗੀ ਜਾਂਦੇ।
ਆ ਹੂੰ ਆ।
ਮੈਂ ਕਿਹਾ ਨਹੀਂ ਗਿਆ।
ਲੱਗਦਾ ਨਹੀਂ ਬੜਾ ਲੱਗਣਾ।
ਉਹ
ਪਾਨੇ ਬੜੇ ਲੱਗਣੇ ਬਾਈ।
ਮਾੜੀ ਤੋੜ ਗਿਆ
ਫੜ ਗਿਆ।
ਉਹ ਤੇ ਖਾਦਾ ਵੀ ਗਿਆ ਬੋਲਦਾ ਵੀ।
ਲਿਮਕਾ ਲਿਆ।
ਉਹ ਲਿਮਕਾ ਬਿਮਾਰ ਆ ਸੀ।
ਲਿਮਕਾ ਰਹਿਣ ਦੇ, ਚੁੱਪ ਆ ਯਾਰ, ਦੂਆ ਮੰਗਾ ਲਾ।
ਉਹ ਹਰਾ ਜਿਹਾ ਲਿਆ ਸਪਰਾਈਟ ਡਿਊ ਜਾ, ਉਹ ਠੀਕ ਆ।
ਸਫੈਦ ਦੂਆ ਨਹੀਂ, ਦੂਆ ਲਈ ਸੰਤਰੀ ਆ।
ਸੰਤਰੀ ਰੰਗੇ ਦਾ
ਅੱਛਾ, ਫੈਂਟਾ ਪੀਂਦਾ ਤੈਂ ਤਾਂ ਮਰੰਡਾ ਤਾਂ ਨਹੀਂ ਪੀਂਦਾ ਕਿਤੇ?
ਚੱਲ
ਸਪਰਾਈਟ ਡਿਊ ਆ ਗਿਆ। ਲੈ ਇੱਕ ਮੋਟੀਆਂ ਪਕੌੜੀਆਂ।
ਤੁਰ ਚੱਲ, ਆ ਜਾ।
ਚਲੋ।
ਰਹਿਣ।
ਬਾਕੀ ਬਾਈ ਆਹ ਤਾਰ ਤਾਂ ਆਪਾਂ ਨੇ ਜੂ, ਠੀਕ ਆ ਜੀ। ਬਾਕੀ ਤੁਹਾਨੂੰ ਚੱਕ ਕੇ ਦਿਖਾ, ਚੱਕ ਕੇ ਦਿਖਾਈ ਹੋਇਆ ਇਹਨੂੰ, ਚੱਕ ਕੇ ਦਿਖਾ ਤਾਂ।
ਭਲਾ ਹੋ ਜਾਊਗਾ।
50 ਕਿਲੋ ਦਾ ਨਹੀਂ ਹੋਣਾ ਕੱਲਾ।
ਕਿੰਨੇ ਦਾ
ਤਾਈ ਤੂੰ ਚੱਕ ਕੇ ਰਖਾ।
50 ਕਿਲੋ ਦਾ।
ਵੱਧ ਆ?
ਕੁਆਂਟਲ, 2 ਕੁਆਂਟਲ ਦਾ ਹੋਣਾ।
50 2 ਕੁਇੰਟਲ ਰਹਿਣ ਦੇ, ਜ਼ਿਆਦਾ ਹੋ ਗਿਆ।
ਤਾਂ ਚੱਕ ਕੇ ਦਿਖਾ ਵੀ ਉਹ ਤਾਂ।
ਖੜਾ ਖੜਾ ਕਰੀ।
ਚਾਚੇ 50 ਕਿਲੋ ਦਾ ਹੀ ਆਊਗਾ, ਦੇਖ ਤਾਂ।
ਭਾਰੀ।
ਪਲੇਟਾਂ ਦੇਖ। ਹਾਂ ਆ ਦੇਖ, ਕੁਆਂਟਲ ਦਾ ਵਜਨ ਹੈਗਾ ਤਾਂ ਹੀ ਨਹੀਂ ਝੋਲ ਮਾਰਦਾ ਬਾਈ, ਕੁਆਂਟਲ ਵਜਨ ਇਹਦਾ ਹੀ ਆ।
ਤੂੰ ਕੁਆਂਟਲ ਦਾ ਹੋਣਾ ਇਹਦਾ।
ਦੇਖ ਲਓ ਤੁਸੀਂ ਕਿੰਨੀ ਮੋਟੀ ਪੱਤੀ ਆਹ ਦੇਖ ਤਾਂ ਕਿਹੋ ਜਿਹੀਆਂ ਲੱਗੀਆਂ ਹੋਈਆਂ ਪਲੇਟਾਂ।
ਹੋਰ
ਆਹ ਦੇਖ, ਆਹ ਦੇਖ, ਜਾਂ ਜਾਇਆ ਉਹਦੇ ਨਾਲ।
ਗਾਡਰ ਦਾ।
ਆ ਤਾਂ ਅਸੀਂ ਤਾਂ ਵੈਲਡ ਕਰ ਦਿੱਤਾ ਬਾਈ, ਇਹ ਕੰਪਨੀ ਵਾਲੇ ਨੇ ਜਿਹੜੇ ਐ ਕਬਜ਼ੇ ਵਾਲਾ ਬਣਾਇਆ ਵਾ ਇਹਨਾਂ ਨੇ, ਇਹਦਾ ਚੱਲਦੀ ਆ ਬਾਈ, ਇਹ ਐ ਕਰੀ ਜਾਂਦਾ ਇਹ।
ਹਾਂ, ਇਹ ਹਿੱਲੀ ਜਾਂਦਾ, ਝੋਲ ਮਾਰਨਾ
ਅਸੀਂ ਫਿਰ ਵੈਲਡ ਕਰਾਤਾ ਵੀ ਸਾਰਾ ਕੁਝ ਤੋੜ ਦੇਣਾ ਇਹਨੇ ਤਾਂ, ਐ ਵੱਜੀ ਜਾਂਦਾ ਐ।
ਸਾਰਾ ਕੁਝ ਤੋੜਦਾ। ਇਹ ਲੋਟ ਲੋਟ ਹੀ ਨਹੀਂ ਆਉਂਦਾ, ਨਟ ਵੀ ਪਾ ਲਏ ਅਸੀਂ ਮੋਟੇ, ਇਹ ਸੂਤ ਨਹੀਂ।
ਹਾਂ, ਅਸੀਂ ਵੈਲਡ ਕਰਾਇਆ ਫਿਰ ਮੁੜ ਕੇ, ਜਿਹੜਾ ਨਾਟ ਪਾ ਕੇ ਜਾਏ ਕੱਸ ਲਾ ਫਿਰ ਵੀ ਢਿੱਲੇ ਹੁੰਦੇ ਤੇ।
ਇਹ ਕੰਪਨੀਆਂ ਦੇ ਹੈ ਤਾਂ ਗਲਤ ਹੈ ਯਾਰ, ਇਹ ਨਹੀਂ ਚਾਹੀਦਾ।
ਇਹ ਨਹੀਂ ਚਾਹੀਦਾ
ਪਿੰਨਾਂ ਬੇਸ਼ੱਕ ਪੂਰੀਆਂ ਪੂਰੀਆਂ ਪਾਈਆਂ ਵੀਆਂ ਸੀ ਉਹਨਾਂ ਨੇ, ਪਰ ਹਿੱਲੀ ਗਿਆ।
ਕਬਜ਼ਾ ਬਣ ਗਿਆ ਯਾਰ, ਉਹ ਕਬਜ਼ਾ ਨਹੀਂ ਹਿੱਲਣਾ ਹੀ ਹਿੱਲਣਾ।
ਬਾਕੀ ਬਈ ਆਹ ਸਾਰਾ ਸਮਾਨ ਅਸੀਂ ਉਤਾਰ ਛੱਡਿਆ ਤੇ ਇਹ ਵੇਚਣਾ ਆਪਾਂ ਨੇ, ਠੀਕ ਹੈ ਜੀ। ਕੱਲੀ ਜੇ ਛਤਰੀ ਯਾਰ ਆਪਣਾ ਕੱਲੀ ਆਹ ਲੈਣੀ ਹੋਈ ਹੁੱਡ ਦਾ ਗੈਲ ਡਾਊਨ ਸੀਲਿੰਗ ਫ੍ਰੀ ਦੇ ਦੇਣੀ ਆਪਾਂ ਨੇ।
ਗੈਲ ਡਾਊਨ ਸੀ
ਇਹ ਨਵੀਂ ਇਹ ਬਾਈ 45 ਤੇ 50 ਹਜ਼ਾਰ ਦੇ ਵਿੱਚ ਆ।
ਇਹਨੂੰ ਲਾਈਕ ਨਾ ਕਰਿਓ, ਇਹਨੂੰ ਲਾਈਕ ਨਾ ਕਰਿਓ।
ਲਾਈਕ ਨਾ ਕਰਿਓ ਕਾਹਤੇ?
ਇਹ ਮੇਰੇ ਚੁੰਡੀਆਂ ਵੱਧਦਾ ਏ।
ਮੈਂ ਕਦ ਵੱਡੀ ਆ?
ਚੂੜੀ ਆ
ਓਏ ਓਏ ਓਏ, ਦੇਖ ਲਿਆ, ਦੇਖ ਲਿਆ, ਦੇਖ ਲਿਆ, ਦੇਖ ਲਿਆ ਮੈਂ।
ਆੜੀ ਤਾਂ ਫਿਰ ਮੇਰੀ ਨਾਲ ਹੀ ਆ ਤੇਰੀ। ਇਹ ਚੀਜ਼ ਆਪਾਂ ਨੇ ਬਾਈ ਵੇਚਣੀ ਹੈ ਇਕੱਲੀ।
ਆ ਪਾ ਵਿੱਚ ਕਹਿੰਦਾ
ਦੇਖ ਲਓ ਜੇ ਮੇਰਾ ਵੀਰ ਭਰਾ ਕੋਈ ਹੋਇਆ ਹਨਾ, ਕਿਸੇ ਨਵਾਂ ਟਰੈਕਟਰ ਲੱਤਾ ਹੋਇਆ, ਕਿਉਂਕਿ ਇਹੀ ਇਕੱਲੀ ਬਾਈ ਆਪਣੀ 17-18 ਹਜ਼ਾਰ ਦੀ ਛਤਰੀ ਪਰ ਹੋਈ ਵੀ ਆ ਸੀਲਿੰਗ, ਇਹ ਆਪਾਂ ਨੇ ਫ੍ਰੀ ਦੇ ਦੇਣੀ।
ਨਹੀਂ ਹੈਗੀ, ਝੂਠ ਬੋਲਦਾ ਏ ਤੂੰ।
ਹਾਂ, ਹੋਰ ਕਿੰਨੇ ਦੀ ਆ?
ਹਜ਼ਾਰ ਦੀ ਆ, 1 ਰੁਪਏ ਦੀ ਆਏ।
ਕਿੰਨੇ ਦੀ? ਠੀਕ ਆ,
ਲੈ ਗਲਾਸ ਜਾ, ਗਲਾਸ ਲੈ ਤੇ 20 ਰੁਪਏ ਲਈ।
ਜਾਂ ਕਰਾ ਚੱਕ ਲਿਆ। ਤੇ ਬਾਕੀ ਆਪਾਂ ਨੇ ਬਾਈ ਇਹ ਦੇ ਦੇਣੀ ਹੁਣ, ਠੀਕ ਆ ਜੀ। ਇਹ ਆਪਾਂ ਨੇ ਪੂਰੇ ਜਾਇਜ਼ ਰੇਟਾਂ 'ਚ ਦੇਣੀ ਆ ਦੋਨੇ ਚੀਜ਼ਾਂ, ਜੂ ਹੋ ਗਿਆ ਤੇ ਛਤਰੀ ਹੋ ਗਈ ਤੇ ਸੀਲਿੰਗ। ਸੀਲਿੰਗ ਆਪਾਂ ਨੇ ਫ੍ਰੀ ਓ ਦੇਣੀ ਆ। ਇਹ 45 ਤੇ 50 ਹਜ਼ਾਰ ਦੀ ਬਾਈ ਕੱਲੀ ਛਤਰੀ ਯਾਰ ਆਹੀ ਲੱਗਦਾ, ਤੁਸੀਂ ਹੈ ਵੀ ਦੇਖ ਸਕਦੇ ਆ। ਇਹਦਾ ਕੁਛ ਵੀ ਨਹੀਂ ਵਿਗੜਿਆ, ਕੋਈ ਕੰਪਲੇਂਟ ਨਹੀਂ, ਨਾ ਅਸੀਂ ਧੋਤੀ ਨਾ ਕੁਛ, ਇੱਕ ਨੇ ਤੁਹਾਨੂੰ ਦਿਖਾ ਦਿੱਤੀ, ਠੀਕ ਆ। ਬਾਕੀ ਜੇ ਕਿਸੇ ਨੇ ਲੈਣੀ ਹੋਈ ਕੰਟੈਕਟ ਕਰ ਲਿਓ, ਮੈਸੇਜ।
ਉਹ ਆ ਗਿਆ ਤਾਂ ਤੇਰਾ ਫੈਂਟਾ ਮੇਰਾ ਫੜਾ ਗਿਆ ਯਾਰ।
ਬਾਕੀ ਜਿਹੜਾ ਸਿਸਟਮ ਆ ਇਹ ਤਾਂ ਅਸੀਂ ਵੇਚਣਾ ਨਹੀਂ ਹੈਗਾ, ਇਹ ਰੱਖ ਲੈਣਾ, ਇਹ ਅਸੀਂ ਹੋਰ ਟਰੈਕਟਰ ਪਰ ਲਾਉਂਗੇ।
ਇਹ ਨਹੀਂ ਵੇਚਣਾ, ਰੱਖ ਲਿਆ।
ਬਾਕੀ ਆਹ ਵੇਚਣਾ, ਇਹ ਦੇਖ ਲਿਓ ਬਾਈ ਜੇ ਕਿਸੇ ਨੇ ਹੋਇਆ, ਜੇ ਕਿਸੇ ਨੇ ਬਾਈ ਜਿਕਣ ਹੁਣ ਇਹੀ ਟਰੈਕਟਰ ਫਿੱਟ ਕਰਾਉਣਾ ਹੋਇਆ,
ਕੋਈ ਬਣਾ ਲੱਗੇ
ਇਹ
ਬਕਸਾ ਲਵਾਉਣਾ ਹੋਇਆ, ਸਣੇ ਫਰੇਮਾਂ ਬਕਸਾ, ਉਹ ਵੀ ਆਪਾਂ ਦੇ ਦਾਂਗੇ ਜਾਇਜ਼ ਰੇਟ ਪਰ, ਠੀਕ ਆ ਜੀ। ਜੇ ਉਹ ਲੈਣਾ ਹੋਇਆ ਉਹ ਲੈ ਸਕਦੇ ਫਰੇਮਾਂ ਔਰ ਬਕਸਾ, ਕਿਉਂਕਿ ਉਹ ਤਾਂ ਆਪਣੇ ਕੰਮ ਦਾ ਨਹੀਂ ਨਾ ਹੈਗਾ, ਇਕੱਲਾ ਇਹ ਬੇਸਾ ਬੂਸਾ ਆਪਾਂ ਰੱਖ ਲਵਾਂਗੇ ਹਨਾ।
ਆਹ ਉਹ ਵਿਕ ਗਿਆ ਠੀਕ ਹੈ, ਨਹੀਂ ਵਿਕਿਆ ਦੂਜੇ ਟਰੈਕਟਰ ਫਿੱਟ ਕਰ ਦੇਣਾ ਮੇਰਾ ਸਾਰਾ ਕੁਝ ਲਿਆ ਕੇ।
ਨਹੀਂ ਛਤਰੀ ਤਾਂ ਯਾਰ ਆਪਾਂ ਨੇ ਹਰ ਲੱਗ ਵਿਕ ਜਾਣੇ ਬਥੇਰੇ।
ਯਾਰ ਇਹਦੇ 'ਚ ਕਿਹੜਾ ਕੋਈ ਫਾਲਟ ਦਾ, ਇਹਦਾ ਏਸੀ ਕੈਬਨ ਕਰਕੇ ਵੇਚਣ ਲੱਗਿਆ ਮੈਂ।
ਹਾਂ
ਹੁਣ ਤਾਂ ਲਵਾਇਆ 7 ਮਹੀਨੇ ਨਹੀਂ ਹੋਏ ਹਲੇ ਟਰੈਕਟਰ ਆਇਆ, ਨਵਾਂ ਟਰੈਕਟਰ ਆ।
ਨਹੀਂ ਤਾਂ ਹਾਂ ਪੂਰੇ ਚਾਅ ਨਾਲ ਲਵਾਇਆ ਤਾਂ
ਆ ਵੀ ਮੈਂ ਤਾਂ ਤਾਰਤਾ ਮਾਂ ਜਦ ਵਿਕਿਆ ਠੀਕ ਆ, ਸਮਾਨ ਅੰਦਰ ਤਾਂ ਰੱਖੇ ਟਰੈਕਟਰ ਬਾਹਰ ਖੜਾ ਦੂਆ ਫੋੜ
ਸਮਾਨ ਕੁੰਡਾ ਖੋਲ ਦੇ। ਆਹੋ ਸਮਾਨ ਹੋ ਜਾਊਗਾ ਅੰਦਰ, ਫੋੜ ਬਾਹਰ ਖੜਨ ਲੱਗ ਗਿਆ ਤਾਂ ਕਰਕੇ ਬਾਈ ਤਾਰਿਆ ਹੁਣ ਸਾਰਾ।
ਕਹਿੰਦਾ ਫੋੜ ਤੇ ਲਾ ਦੇਣਾ, ਕੁਝ ਨਹੀਂ ਪਤਾ, ਫੋੜ ਦੇ ਨਾਲੇ ਕੰਬੇ ਕਰਦਾ ਜਾਂ ਚੱਲੀ ਗੱਲ।
ਹਾਂ ਵੀਰ, ਹੈਵੀ ਉਹ ਬਹੁਤ ਆ ਉਹ।
ਵਜਨ ਜ਼ਿਆਦਾ, ਉਹ ਬਖੌੜ ਪਰ ਚੱਲਣਾ ਵੀ ਨਹੀਂ ਹੈਗਾ,
ਬਹੁਤ ਹੈਵੀ ਆ ਸਾਲਾ ਜੀ, ਸਾਲਾ
ਹੈਂ,
ਵਜਨ ਬਹੁਤ ਭਾਰਾ
ਬਹੁਤ ਹੈਵੀ ਹੈ।
ਆਪਾਂ ਜੇ ਊਂ ਛਤਰੀ ਲਵਾਉਣ ਜਾਂਦੇ ਹੁਣ, ਜਿਕਣਾ ਕਿਸੇ ਨੇ ਸਵਾਲ ਵੀ ਕਰਨੇ ਬਾਈ, 13,000 ਰੁਪਏ ਦੀ ਛਤਰੀ ਛਤਰੀ ਲੱਗ ਜਾਂਦੀ ਆ।
ਛਤਰੀ 13,000 13,000 ਦੇ ਪੈਰ ਲਾਉਣੇ ਜੇ ਚਲੇ ਕੰਪਨੀ ਵਾਲੇ ਪੈਰ, 13,000 ਦੇ ਪੈਰ ਲਾਉਣੇ ਉਹਨਾਂ ਨੇ ਇਹਦੇ।
ਲੈ ਲਓ, ਲੱਗ ਆਇਆ।
ਹਾਂ ਹਾਂ, ਠੀਕ ਹੈ ਗੱਲ, ਪੈਰ ਤਾਂ ਦੇਖ ਲੈ ਕਹੀ ਹਾਥੀ ਦੇ ਪੈਰਾਂ ਵਰਗੇ ਆ।
ਸਹੀ ਗੱਲ ਆ ਚਾਚਾ।
ਪਾ ਜਾ।
1, 2, 3, 4, 5, 6।
ਹਾਂ, ਪਾ
ਹਾਂ,
ਪਾ ਓਏ।
ਬੰਦੇ ਕਿੰਨੇ ਆਪਾਂ?
6।
ਸੱਤ। ਸੱਤ ਹੈ।
ਸੱਤ ਆ।
ਇੱਕ ਹੋਰ ਲੈ ਜਾ।
ਤੂੰ ਕਿੱਥੇ ਜਾਊਗਾ?
ਆ ਮੈਂ ਆਪਣੇ ਵਾਸਤੇ ਨਹੀਂ ਆਤਾ ਹੈਗਾ।
ਖੜ ਜਾ।
ਛੇ ਹੀ ਹੈ ਯਾਰ।
ਨਹੀਂ, ਸੱਤ ਆ,
ਤਾਂ
ਕਿੱਧਰ?
ਗਿਣ ਲਾ ਬੰਦੇ।
ਤਿੰਨ ਤੁਸੀਂ ਹੋਗੇ, ਤਿੰਨ ਅਸੀਂ ਹੋਗੇ, ਇੱਕ ਸੱਤਵਾਂ ਹੋ ਗਿਆ ਬੌਸਮੈਨ।
ਹਾਂ, 6, 7। ਹਾਂ।
ਗਿਣਨੇ ਦੇਖੀ ਗਿਣ ਕੇ।
ਇਹ ਗਿਣ ਕੇ ਗਿਆ ਉਹ ਤਾਂ ਪਹਿਲਾਂ ਹੀ।
2, 3, 4, 5, 6।
ਛੇ।
ਹਾਂ, ਇਹ ਗਿਣ ਕੇ ਗਿਆ ਤਾਂ।
ਗਿਣੇ ਵੀ ਦੇ ਕਿੱਧਰ? 1, 2, 3, 4, ਉਧਰ 6।
ਫੇਰ ਵੀ ਸਾਲਾ ਘੱਟ ਹੈ ਇੱਕ।
ਨਾ, ਇਹੀ ਹੈ ਗਲਾਸ।
ਨਾ ਆਪ ਵੀ ਤਾਂ ਗਿਣਿਆ ਹੈ।
ਪੰਜ ਹੈ, ਪੰਜ ਹੈ।
ਪੰਜ ਆ। ਪੰਜ ਕਰਾ ਲਿਆਇਆ।
ਇੱਕ ਤਾਂ ਆਪਣੇ ਜੋਗਾ ਲਿਆਇਆ ਛੋਟਾ।
ਉਹ ਹਾਂ, ਪੰਜ ਫੇਰ ਇੱਧਰ ਨੂੰ ਦਿੰਦਾ।
ਚੱਲ ਪੀ ਲੈ। ਉਹ ਮੈਂ ਇਹਦੇ ਨਾਲ ਪੀ ਲੂੰਗਾ ਬਾਅਦ ਵਿੱਚ। ਪੀ, ਚੱਕ ਲੈ ਆਪਣਾ ਗਲਾਸ ਪਹਿਲਾਂ ਆਪਣਾ ਪੀ ਲੈ ਤੂੰ, ਚੱਕ
ਚੱਕ ਲਾ ਬਈ।
ਕਰ ਇੰਜੋਏ।
ਪਹਿਲਾਂ ਠੰਡਾ ਲੈ ਕੇ ਆ ਗਿਆ, ਅਸੀਂ ਸੁੱਕਾ ਹੀ ਪੀਉਂਗੇ ਠੰਡਾ।
ਕਹਿੰਦੇ ਵੀ ਕਰਤੀ ਛਤਰੀ ਸਾਫ ਹੈ,
ਛੱਡ ਨਹੀਂ ਤਾਂ।
ਕਰਤੀ ਕਰਤੀ ਛਤਰੀ ਸਾਫ।
ਉਹ ਮਾਰਾ ਲਾ Malkeet Bai ਚੜ ਕੇ ਮਗਰੇ ਮਗਰੇ ਫਿਰੀ ਜਾਂਦਾ ਦੇਖ।
ਲੈ। ਝਾੜ ਦਿੱਤਾ।
ਵਾਲਾ ਲਾ ਕੇ।
ਉਹਦਾ ਉਹ ਮਾਰਾ Malkeet Bai ਲਾ ਕੇ।
ਆਲੇ ਦੇ ਪਾ ਦੋ।
ਮਿੱਟੀ ਪਈ ਵੀ ਲੇਜ਼ਰ ਕਰਕੇ ਵਿੱਚ ਚੜੀ ਵੀ ਆ।
ਹੂੰ।
ਹੋਗਾ ਸਾਫ ਦੱਸ।
ਨਾ ਹੋ ਤਾਂ ਗਿਆ।
ਸਾਥ ਵੀ ਬਹੁਤ ਤਾਂ ਦੇਖਣਾ।
ਚੱਲ ਚੱਕ ਲਈ।
ਚਲੋ ਫਿਰ ਇਹਨੂੰ ਉੱਪਰ ਰੱਖ ਕੇ ਐਂ ਸਾਫ਼ ਕਰ ਦੂੰਗੇ।
ਹੂੰ, ਚੱਕ ਲਓ ਬਈ।
ਕਿਹਨੂੰ ਤਾਂ ਪੂਰੇ ਮਾਰਦਾ ਜੀ ਹੁਣ ਉਹ।
ਆ ਨਹੀਂ ਆਉਣਾ, ਘੁਮਾ ਲਓ ਮਾੜਾ ਜਿਹਾ, ਇੱਥੇ ਖੜ ਲਓ।
ਇਹ ਨਾਮ ਪਤਾ ਹੈ, ਇਹਦਾ ਨਾਮ ਪਤਾ ਹੈ।
ਮੂਰੇ ਨਹੀਂ ਲੋੜ ਹੈਗੀ ਹਵਾ ਦੀ, ਪੂਰੇ ਗਿੱਲੀ ਲੀਰ ਵੱਜਣੀ ਇਹਦੇ ਬਸ।
ਚੱਲ ਫਿਰ ਚੱਕੋ,
ਚੱਕ ਲੈ, ਚਲੋ ਬਿੰਦ ਲੱਗ ਜਾ।
ਆਜੋ ਆਜੋ
ਚੱਕ ਲਓ।
ਇਹਦੇ ਪਰ ਉਸ ਤਰ੍ਹਾਂ ਹੀ ਰੱਖ ਲੈ, ਉੱਥੇ ਹੀ ਫਿੱਟ ਕਰ ਦਿੰਦੇ ਹਨਾ
ਚਲੋ ਭਾਈ।
ਆਜੋ ਆਜੋ।
ਢਾਂਚਾ ਜਿਹਾ।
ਫੈਨ ਵੀ ਇੱਕ ਗਏ, ਦੋ ਹੀ ਅਸਰ ਰੱਖੇ ਹੋਈਆਂ।
ਚਲੋ ਵੀ ਇੱਧਰ ਆ ਜਾ, ਮੈਨੂੰ ਲੱਗ
ਇੱਥੇ ਸੈਂਟਰ ਰੱਖ ਲੈ,
ਅੱਗੇ ਨੂੰ ਕਰ ਲਾ।
ਕਹਾਂ ਕਰ
ਤੂੰ ਕਰ। ਬਸ।
ਪਾ
ਰੱਖ ਲਿਆ ਛਤਰੀ ਦਾ ਖੋਖਾ ਜਿਹਾ।
ਆ ਤਾਰਾਂ ਜੀ ਵਿੱਚੇ ਕਰਦੀ ਐ ਰਹਿਣ ਦੇ ਬਾਹਰ, ਬਾਹਰ ਰਹਿਣ ਦੇ ਯਾਰ।
ਨਹੀਂ, ਰਹਿਣ ਦੇ।
ਕਿਆ ਆਹ ਜੰਗਲ ਆਇਆ ਪਾਇਆ ਹੋਇਆ ਕਿੰਨਾ।
ਚਾਰ ਤਾਂ ਸਪੀਕਰ ਹੈ ਹੁਣ ਆਹ ਲੱਗੇ ਵੀ, ਦੇਖ ਲੈ ਛਤਰੀ ਡਾਊਨ ਸੀਲਿੰਗ 'ਚ। ਹਾਂ
ਕਿਆ ਲਾਇਆ ਹੋਇਆ ਇੱਥੇ?
ਚੱਲ ਚੱਕੋ ਰੱਖੋ।
ਰੱਖੋ ਭਾਈ।
ਐ ਮੈਨੂੰ ਕੱਪੜਾ ਜਿਹਾ ਮਾਰ ਦਿੰਦਾ ਮਾੜਾ ਜਿਹਾ।
ਕਿਹਦੇ ਵਾ?
ਇਹਦੇ ਕੋਲ ਸਭ ਦਾ ਨਾਮ ਲਿਖ ਸਕਦੇ ਤੇ।
ਹਾਂ
ਅਰੇ ਕੱਪੜਾ।
ਬੁੱਸ ਕਿੱਥੇ ਹੋ?
ਬੱਚੇ ਮੈਨੂੰ ਨਹੀਂ ਪਤਾ।
ਫੜ।
ਚਾਕੂ ਚੌਕੀ ਟੋਕੀ।
ਸਾਰਾ ਸਮਾਨ ਕੋਠੇ 'ਤੇ ਰੱਖੋ, ਚਲੋ ਬਸ ਨਿਬੜਿਆ ਕੰਮ।
ਚੌਕੀ
ਦੇਗੀ ਠੀਕ ਆ, ਨਹੀਂ ਫਿਰ ਸਾਲ ਖੜ ਜਾਓ ਹੋਰ।
ਟੋਕੀ। ਰੌਕੀ।
ਆਹ ਓਕੇ ਨਾ, ਫਿਰ ਦੂਏ ਫਿੱਟ ਕਰ ਦੂੰਗਾ।
ਡੱਕੀ ਡੱਕੀ।
ਹੁਣ ਆਏ ਆ ਟਿਕਾਣੇ ਲੱਗ ਜੂਗਾ ਅੰਦਰ ਯਾਰ, ਨਹੀਂ ਇੱਥੇ ਖਰਾਬ ਹੋਈ ਜਾਣਾ ਦਾ ਪਿਆ।
ਨਹੀਂ ਇੱਥੇ ਪਈ ਸੀ ਗੱਪੇ।
ਹੁਣ ਆਪਾਂ ਕੋਈ ਵਿਕੇ ਨਾ ਵਿਕੇ ਆਪਾਂ ਨੂੰ ਕੋਈ ਟੈਨਸ਼ਨ ਨਹੀਂ, ਆਪਣਾ ਉੱਪਰ ਰੱਖ ਦੇਣਾ ਅੰਦਰ, ਹੈ ਕਿ ਨਹੀਂ?
ਸਹੀ ਬਾਤ ਆ। ਨਾਲੇ ਉਹਦੀ ਜਗ੍ਹਾ ਬਹੁਤ ਘੇਰੀ ਹੋਈ ਸੀ।
ਉਹੀ ਤਾਂ ਹੈ, ਸਾਲ ਤੱਕ ਜਿਹੜੇ ਅਗਲੇ ਦੀ ਪਰਜਾ ਉਹ ਦੇਖੀ ਜੂਗੀ ਫਿਰ।
ਤਾਂ ਇਹਦੀ ਫੋੜ ਦੀ ਜਗ੍ਹਾ ਘੇਰੀ ਹੋਈ ਤੀ।
ਉਹ ਬਾਹਰ ਖੜਦਾ ਫੌੜ ਇਹਦੇ ਕਰਕੇ।
ਚੱਲ ਬਈ ਰੱਖੋ
ਚੱਕੋ ਉਹ
ਹੁਣ ਫੋੜ ਅੰਦਰ ਆਈ ਹੈ।
ਚੱਕੋ ਬਈ।
ਹੁਣ ਅੰਦਰ ਹੀ ਆਊਗਾ। ਹੁਣ
ਆ ਵੀ ਭਾਰੀ ਆ, ਪੂਰੀ ਹੈਵੀ ਆ।
ਧਾਰ ਦੋ ਨਾਲ
ਇਹ ਨਾਟ ਕਿੱਥੇ ਆ?
ਪਿੱਛੇ ਕਰ, ਪਿੱਛੇ ਸੈੱਟ
ਇਹਨਾਂ ਨੇ ਰੱਖੇ ਨਾ ਉਹ ਪਏ ਆ।
ਆਹ
ਆ ਬੈਠ ਗਈ ਸੈੱਟ ਹੋ ਥੋੜੀ ਜਿਹੀ ਮੂਹਰੇ ਤੇ ਸੈੱਟ ਕਰ,
ਚਲੋ ਪਹਿਲਾਂ ਨਾਟ ਚੜਾ ਲਓ ਸਿਰਾ ਢਿੱਲੇ ਰੱਖ ਕੇ, ਬਾਸ਼ਲਾ ਬੂਸ਼ਲਾ ਉੱਪਰ ਹੀ ਕੱਸ ਦਿਓ। ਜਿਹੜੇ ਤਿੰਨ ਬਾਸ਼ਲਾ ਪਾਈਆਂ ਪਿੱਛੇ ਐ,
ਪਾਸ ਨਹੀਂ, ਉਹ ਗਾਹਾਂ ਹੈ ਪੈ ਮੂਰੇ ਯਾਰ ਪਹਿਲਾਂ ਦੋ।
ਉੱਥੇ ਤਿੰਨ ਬਾਸ਼ਲਾ ਮੈਨੂੰ ਪਤਾ ਹੈ।
ਜਿੱਥੇ ਮਰਜ਼ੀ ਪਾ ਦੋ ਯਾਰ, ਉਹਦਾ ਕੋਈ ਚੱਕਰ ਨਹੀਂ ਹੈਗਾ।
ਚੜ ਗਿਆ ਬਸ ਠੀਕ ਹੈ, ਪਾ ਦੋ ਪਾ ਦੇ। ਅਸਲੀ ਸਰਕਾਰ ਦਾ ਨਿਬੇੜੀਏ ਕੰਮ।
ਨਾਟਕਾ ਦਵਾ ਮੈਨੂੰ,
ਤਿੰਨ ਪਿੱਛੇ ਪਾਈ।
ਗੁਰਿੰਦਰ ਸਿੰਘ।
ਇਹਨੂੰ ਉੱਪਰ ਚੜਾ ਦੋ ਫੜਾ ਦੀ ਬਣ ਗਿਆ ਫਿਰ ਬਸ।
ਛਤਰੀ ਨੂੰ ਵੀ
ਕੋਠੇ ਪਰੇ ਫਾਇਦਾ ਇਹਨੂੰ ਲਿਜਾ ਕੇ, ਇਹਨੂੰ ਲਿਜਾ ਕੇ ਹੁਣ ਆਪਾਂ ਇਹ ਖਬਰੇ ਕਿੰਨਾ ਟਾਈਮ ਪਈ ਰਹਿਣੀ ਆਪਣੇ ਕੋਲ, ਕਦ ਲੱਗਣੀ ਜਾ ਕੇ।
ਉੱਥੇ ਨਹੀਂ ਰੱਖ ਕੇ ਫਾਇਦਾ ਇੰਨਾ ਸਮਾਨ ਤੂੰ ਮਿੱਟੀਆਂ ਕਾਹਦੇ ਪੜਦਾ ਹੈ? ਹੈਂ
ਇਹ ਕੁਛ ਨਹੀਂ ਪਤਾ, ਜਦ ਆਪਾਂ ਨੇ ਸਮਾਨ ਕੋਠੇ 'ਤੇ ਰੱਖਿਆ ਤਾਂ ਦੂਏ ਦਾ ਜਦੇ ਜਾ ਕੇ ਵਿਕ ਗਿਆ ਤਾਂ।
ਆਹੋ ਜਦੇ ਵੇਖ ਗਿਆ।
ਮੈਂ ਕਿਹਾ ਥੱਲੇ ਪਈ ਰਹੀ, ਜਦ ਵਿਕੀ ਨਹੀਂ। ਉੱਥੇ ਵਾਲੀ ਉਹ ਬਰਕਤ ਆਉਣੀ ਬਾਈ ਨੂੰ।
ਚਾਬੀ ਕਿੱਥੇ ਇਹਦੀ?
ਲੈ ਫੜ, ਉਹ ਥੱਲੇ ਪਈ ਤੇਰੇ ਪੈਰਾਂ।
ਹੁਣ ਟੈਨਸ਼ਨ ਖਤਮ ਹੈ ਸਾਹਿਬ ਜੀ, ਉਹ ਤਾਂ ਵਿਕੇ ਨਾ ਵਿਕੇ, ਹੈ ਕਿ ਨਹੀਂ? ਲਾਗਤਾ ਪਿਆ ਸਮਾਨ, ਮੈਂ ਵੀ ਭੁੱਲ ਜਾਣਾ, ਪੈਸੇ ਲੱਗੇ ਹੋਏ ਇਹਦੇ ਫਿਰ ਉਹ ਪਈ ਆ ਸਾਹਮਣੇ ਅੱਖਾਂ 'ਚ ਵੱਜੀ ਜਾਂਦੀ ਨਹੀਂ ਪਈ। ਸਾਈਡ ਹੋਊਗੀ, ਕੁਛ ਨਹੀਂ ਹੁੰਦਾ, ਪਈ ਆ ਪਈ ਆ ਬਸ। ਇਹਦੇ 'ਚ ਕਿਹੜਾ ਕੋਈ ਕਾਜ ਆ ਜਿਹੜਾ ਨਹੀਂ ਵਿਕਣੀ, ਇਹ ਵਿਕ ਜਾਣੀ।
ਜੋ
ਤੇ ਲੈ ਜਾਣੀ ਕਿਸੇ ਆਪਣੇ ਵਰਗੇ ਨਹੀਂ ਹੈ ਢੀਠ ਨੇ, ਲੈ ਜਾਣੀ ਆਪਣੇ ਵਰਗੇ ਨਹੀਂ ਹੈ।
ਹੈ ਆਹ ਕਹਿਣਾ ਨੀ ਦਿਲ ਕਰਦਾ ਹੈ।
ਹਾਂ,
ਪਰ ਐਂ ਆ ਅੱਜ ਵੀ ਪਤਾ ਕਿਆ, ਹੁਣ ਫਾਇਦੇ 'ਚ ਰਹਿ ਜਾਊਂਗਾ ਜਿਹੜਾ ਦੇ ਦੂ।
ਮਰਜ਼ੀ ਅਗਲੇ ਦੀ।
ਲੈ ਇਹਦੇ ਪਿੰਨਾ ਪਾ ਦਵਾਂ ਤੁਈਆਂ ਗੈਸ ਦੀਆਂ ਨਟ ਰੱਖ ਦਿੰਦਾ।
ਪਿੰਨਾ ਪਾ ਦੇ। ਹਾਂ, ਉਹਦੇ
ਆਪਾਂ ਬਸ ਇੱਕ ਚੱਕਰ 'ਚ ਪੈ ਜਾਂਦੇ ਆ।
ਇਹਦੇ ਪਰ ਵੀ ਪੈਪ ਪਰ ਵੀ ਮਾਰਦੇ ਗਿੱਲੀ ਜੀ ਲਈ ਸਾਫ ਪੈਪ ਦਾ ਮੈਂ ਕਿਹਾ ਥੱਲੇ ਹੀ ਖੜਾ ਕਰ ਲੈਂਦੇ ਉਰੇ ਕੁੱਪਰੇ
ਹੈਂ ਵੀਰ, ਆਪਾਂ
ਕਿਆ ਉੱਪਰ ਵੀ ਨਹੀਂ ਜਾਣਾ ਸਾਰਾ ਕੁਝ ਹੁਣ।
ਪੈਪ।
ਮੈਂ ਤਾਂ ਕਹਿੰਦਾ ਇੱਥੇ ਹੀ ਪਿਆ ਰਹਿਣ ਦੇ,
ਭਾਰ ਪਤਾ ਕਿੰਨਾ?
ਇੱਥੇ ਫੇਰ ਡਿੱਕਾ ਪਿਆ ਰਹਿਣਾ ਯਾਰ।
ਚੱਲ ਉੱਪਰੇ ਚੱਕ ਦੇ, ਕੋਈ ਨਾ ਟਾਈਮ ਲੱਗ ਜੂਗਾ ਸਾਫ।
ਆਹ ਸਮਾਨ ਪਿਆ ਦੋ, ਫੇਰ ਪਿਆ ਦੂੰਗੇ ਕਿਤੇ।
ਭਾਰਾ ਹੋ। ਪਿੱਛੇ ਨੂੰ ਕਰਕੇ ਲਾ ਦੇ ਇਹਨੂੰ, ਐਂ ਨਹੀਂ ਉਹ ਗੁੰਜੇ ਲਾ ਦੇ।
ਏਸੀ ਦਾ ਪਾਣੀ ਚੱਕਾ
ਇਹਦੇ ਪਾਣੀ ਨਹੀਂ ਘਰ ਨੂੰ ਜਾ ਕੇ। ਚਲੋ ਜੀ।
ਗਾਹਾਂ ਨੂੰ ਰੱਬ ਸੁੱਖ ਰੱਖੇ ਨਾ।
ਹਾਂ।
ਲਾ ਲਾਂਗੇ ਪਾਣੀ ਜੇ ਗੰਨਾ ਸਾਥ ਦੇ ਗਿਆ ਵਿੱਚ।
ਹੂੰ। ਚੱਲ ਫਿਰ ਚੱਕੋ।
ਇਹਨੂੰ ਭਜਾਓ ਪਹਿਲਾਂ। ਤੇਰਾ ਫੋਰਮੈਨ ਮਾਰ ਕੱਪੜਾ ਮਾਰੀ ਉਹਦੇ ਉੱਪਰ, ਸਾਫ ਕਰ ਦੇ ਇਹਨੂੰ।
ਸਾਫੇ ਆ।
ਹੈਂ, ਲੈ ਫੜਾ, ਮੈਂ ਮਾਰਾਂ ਮੜਾ ਜਿਹਾ ਨਾਲ ਕੱਪੜਾ ਦੇ। ਇਹ ਵੀ ਜਰੀ ਨੇ ਬਹੁਤ ਸਾਥ ਦਿੱਤਾ ਯਾਰ ਆਪਾਂ ਨੂੰ।
ਧੁੱਪਾਂ ਦੇ ਬਚਾ ਕੇ ਰੱਖਿਆ।
ਪ੍ਰਧਾਨ ਸਾਹਿਬ ਆਂਦੇ ਹੋਏ।
ਆ ਗਿਆ ਨਾਲ ਦੀਆਂ ਇਹਦੀਆਂ ਪਿੰਨਾਂ ਐ।
ਆ ਪੈਂਦੀ ਨੇ।
ਆਹ ਇਹਦੀਆਂ ਇਹ ਸਾਰਾ ਦਮ ਜਿਹੜਾ ਤਾਂ ਹੀ ਬੈਲਟ ਕਰਾਇਆ ਤਾ ਸੀ। ਇਹ ਫੇਲ ਆ ਕੰਪਨੀ ਦਾ ਕੰਮ, ਇਹਦਾ ਬੈਲਟ ਚਾਹੀਦੀ ਪੱਕੀ ਉਹ।
ਕਈ ਦੇਖ ਲੈ, ਵੀ ਸਾਰੇ ਦਿੰਦੇ ਆ ਛਤਰੀ, ਆਹੀ ਗੱਲ ਕਰਕੇ ਯੂ ਬਦਲਦੇ ਆ।
ਆਏ ਨਹੀਂ ਆਏ। ਆ ਪਿੰਨ ਪੈਣੀ ਬਸ, ਇਹਨੂੰ ਲੋਕ ਲੱਗ ਜਾਣਾ ਬਸ ਇਹਨੂੰ।
ਲੈ ਉਹੀ ਗੱਲ ਤੁਹਾਨੂੰ ਦੱਸਦਾ,
ਹੁਣ ਇਹ ਢਿੱਲੀ ਆ।
ਤਾਈ ਦਾ ਮਾਰਦੀ ਐ।
ਤਾਂ ਹੀ ਤਾਂ ਟਾਂਕਾ ਲਵਾਇਆ ਫਿਰ।
ਉਹ ਕਹਿੰਦਾ ਤਾਂ ਖੋਲ ਕੇ ਲਵਾ ਦੂੰ, ਕਰਦਾ ਬੈਲਟ ਪੱਕੀ ਐ ਨਾ।
ਕਹਿੰਦਾ ਫੇਰ ਨਾ ਹਿੱਲ ਗਈ, ਉਹ ਖੋਲ ਕੇ ਕਰਤਾ।
ਠੀਕ ਆ, ਹੁਣ ਆ ਲੀਡ ਵੀ ਦਿਖਦੀ ਆ ਵੱਜੀ ਵੀ, ਫਿਰ ਤਾਂ ਪਤਾ ਹੀ ਤਾਂ ਲੱਗਣਾ ਲੀਡਾਂ ਵੱਜੀਆਂ ਹੋਈਆਂ। ਜਾਂ ਹੁਣ ਅੰਦਰ ਬਕਸਾ ਲੱਗਾ ਫਿਰ ਕਿੱਥੇ ਉਹ ਵੀ ਤਾਂ ਹੈਗਾ ਤਾਂ ਤਾਮਾਂ ਟਮਾਣੀਆਂ ਕੌਣ ਤਾਰਦਾ, ਉਹ ਤਾਂ ਬਾਹਰ ਮਾਰ ਲਈ।
ਪਰ ਇੰਨਾ ਤਾਰਨਾ ਕਿੱਥੇ ਨੇ?
ਤਾਰਿਆ ਕਾਹਦੇ ਨਾਲ ਆ ਇਹ
ਚੱਕੋ ਯਾਰ, ਆਜੋ ਇਹਨੂੰ ਹੁਣ।
50 ਜਣਿਆਂ ਦਾ ਹਾਂ।
ਕਸਤੀ। ਚਲੋ ਹੁਣ ਚੱਕੋ ਉੱਪਰ ਨੂੰ ਫਿਰ ਇਹਨੂੰ ਬੰਦੇ ਚੱਲੋ।
ਇਹ ਕੈੜੇ ਜਿਹੇ ਬੰਦਿਆਂ ਨੂੰ ਜਾਣੀ ਆ ਉੱਪਰ, ਪੌੜੀ ਚੜਨਾ ਪੈਣਾ ਚੱਕੋ ਜਾਂ ਸਿਰ ਲਾ ਲਓ।
ਦੋ ਬੰਦੇ ਮੂਹਰੇ, ਦੋ ਬੰਦੇ ਪਿੱਛੇ।
ਫੇਰ ਤਾਂ ਜਾਣੀ ਹੋਣੀ ਇਹ ਐ ਸਿੱਧੀ ਕਿਵੇਂ ਚਲੇ ਜਾਊ ਇੰਨੀ ਚੌੜੀ?
ਤੇਸੀ ਜਾਣੀ ਆ।
ਆਏ ਜਾਣੀ ਖੜੀ ਹੋ ਗਏ, ਹਾਂ ਟੇਢੀ ਹੋ ਕੇ ਜਾਣੀ ਹੈ।
ਟੇਢੀ ਕਰ ਲਓ, ਕਰੋ ਟੇਢੀ।
ਐਨੇ ਸਾਈਜ਼ ਦੀਆਂ ਕੱਪੜਾ ਮੈਂ ਲਾ ਦੂੰ। ਉਹ ਬੂਫਰ ਦੀਆਂ ਵੀ ਬੇਸਾਂ ਖੋਲ ਲੈ ਥੱਲੇ ਡੈਕ ਦੀਆਂ ਬੇਸਾਂ ਵੀ ਐਂ ਚੜ ਦੇਣੀਆਂ ਪਰ ਸੱਚੀ ਵਾਰ ਆਪਾਂ ਨੇ। ਚੱਲ ਚੱਲ ਆ ਜਾ ਏ।
ਕਿੱਧਰ ਨੂੰ ਕੱਢੂਗੇ?
ਸਾਲੀ ਚ ਹੋਰ ਵਜਨ ਵੱਧ ਗਿਆ ਆਪਾਂ ਇਹਦੇ ਚ।
ਉਹ ਟੇਢੀ ਕਿਵੇਂ ਕਰੋਗੇ?
ਇੱਧਰ ਨੂੰ
ਐਂ ਜਾਊਗੀ।
ਚਲੋ ਜੀ, ਰਹਿਣ ਦੇ, ਰਹਿਣ ਦੇ, ਰਹਿਣ ਦੇ।
ਪੀਵੀਸੀ ਨਾ ਮਾਰ ਦਿਓ।
ਹੱਥ ਨਹੀਂ ਪੈਂਦਾ।
ਮਾਰ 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 ਮਾਰ। ਇਹਨੂੰ ਨੇੜੇ ਕਰੋ ਇਹਨੂੰ ਮਾੜਾ ਫੱਟੇ ਨੂੰ।
ਹਲੇ ਮਿੱਟੀ ਨਿਕਲਦੀ ਯਾਰ, ਇੱਥੇ ਕਿੱਥੇ ਦਾ ਨਿਕਲਦੀ ਆ?
ਜੈ ਪਰ ਬਾਗੀ ਹਵਾ ਇਹਨਾਂ ਜਾਏ ਇਹਨਾਂ ਜਾਏ।
ਆਈ ਉਰੇ ਨੂੰ ਮਾਰ।
ਇੱਥੇ ਇੱਥੇ ਆ ਵਿੱਚ ਛੱਡੀ।
ਇਹਨੂੰ ਐਂ ਘੁਮਾ ਮਾੜਾ ਜਿਹਾ।
ਓ ਯਾਰ, ਤੁਸੀਂ ਨੇੜੇ ਕਰ ਲਓ ਐਂ।
ਉਹ ਇਹਨੂੰ ਐਂ ਘੁਮਾ ਮਾੜਾ ਜਿਹਾ, ਇਹਦਾ ਢਾਂਚਾ ਜਿਹਾ ਐਂ ਘੁਮਾ, ਐਂ ਘੁਮਾ।
ਆਹ ਨਾ ਤੋੜ ਲਈ ਗਏ ਪੱਖਾ।
ਨਹੀਂ ਤੋੜ।
ਪੱਖੇ ਦੇ ਤਾਂ ਇਹਨੇ ਹਵਾ ਦੇਣੀ ਬਹੁਤ।
ਹਾਂ,
ਸਾਰੀ ਮਿੱਟੀ ਓ ਮਿੱਟੀ ਕਰਦੀ।
ਬੁਰਸ਼ ਕਿੱਥੇ ਆ? ਤਾਰ ਹਿੱਲ ਗਈ ਯਾਰ।
ਡੈਕ ਨੂੰ ਮੁੰਡਾ ਕਰ ਇਹਨੂੰ।
ਅਰੇ ਇੱਕ ਨੇ ਕਮੈਂਟ ਕਰਿਆ, ਕਹਿੰਦਾ ਦੇਸੀ ਸਿਸਟਮ ਲਵਾਇਆ ਹੋਇਆ, ਉਹਨੂੰ ਦਿਖਾਈ ਕਿ ਦੇਸੀ ਚੱਲ ਜੂਗਾ ਇਹ।
ਆ ਦੇਖ ਲੈ ਕਿੱਦਾਂ
ਹੈ ਕਿਸੇ ਪਾਸੇ ਤੈਨੂੰ ਖਰਾਬ ਹੋਇਆ ਵਾ, ਕੋਈ ਇਹਦਾ ਹੀਟਰ ਗਰਮ ਹੋ ਕੇ ਪਿਘਲਿਆ ਵਾ ਹੋਵੇ ਵਿੱਚ ਚੱਲਦੇ ਨੂੰ।
ਇੱਕ ਬੰਦਾ ਤੇਰਾ ਨਵਾਂ ਬਣ ਗਿਆ।
ਮਿੱਟ ਖਾਨੀ ਦੇ ਲੈ ਨਵਾਂ ਬਣ ਗਿਆ।
ਉਹ ਬਾਈ ਨੂੰ ਬੋਲੀ ਜਾਂਦੇ ਆ ਲੇਬਰਾਂ ਲੂਬਰਾਂ ਤੂੰ ਯਾਰ ਇੱਥੇ ਪਤਾ ਲੱਗਦਾ ਅਸਲੀ।
ਭਾਈ ਹੁਣ ਕਿੰਨੀ ਮਿੱਟੀ ਉੜਦੀ ਆ।
ਨਿਕਲਦਾ ਯਾਰ ਥੱਲੇ ਇਹਦੇ। ਇਹਦੇ ਥੱਲੇ ਆ ਸਾਲਾ ਕਿਤੇ।
ਇਹਨੂੰ ਪੁੱਠਾ ਕਰ।
ਚਾਚੇ ਨੇ ਐਲਾਨ ਕਰਤਾ ਵੀ ਹੁਣ ਇਹ ਪਤਾ ਨਹੀਂ ਕਿਹੜੇ ਪਰ ਲੱਗਣਾ ਜਾ ਕੇ, ਵੀ ਆਇਆ ਲੈ ਗਾਹਲੇ ਸਾਲ ਨੂੰ।
ਹਾਂ,
ਚੱਲ ਵਧੀਆ, ਜੇ ਪਹਿਲਾਂ ਸੋਚ ਕੇ ਚੱਲੂਗੇ ਤਾਂ ਹੀ ਕੁਝ ਬਣਦਾ ਹੁੰਦਾ।
ਉਹ ਥੱਲੇ ਵੀ ਮਿੱਟੀ ਆ ਨੇ।
ਨਾ ਨਾ, ਸਹੀ ਹੈ।
ਵਾਹ, ਨਿਕਲ ਲਈ ਕਿਤੇ ਕਿਤੇ ਤੇ ਕੱਢੀ ਜਾਂਦੇ ਮਿੱਟੀ।
ਲੈ ਲੈ ਲੈ, ਪੱਖਾ ਲਾ ਫਿਰ।
ਪਾਓ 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 ਪਾਓ।
ਪਾ ਪੱਖਾ, ਬੱਖੀ ਬਾਰੇ ਕਰ ਇਹਨੂੰ, ਬੱਖੀ ਬਾਹਰ, ਇਹਨੇ ਵਿੱਚ ਵੜਨਾ ਨਹੀਂ।
ਪ੍ਰੈਸ਼ਰ
ਬੱਖੀ
ਨਹੀਂ,
ਪ੍ਰੈਸ਼ਰ ਕਰਾਉਣਾ।
ਬਾਹਰ।
ਇਹਨੂੰ ਪਾ, ਉਹਦੇ ਸਰਜੀਤ ਵਾਲਾ ਕੰਮ ਕਰੀਏ।
ਸਾਰਾ ਥੱਲੇ ਸਿਸਟਮ ਬਾਈ ਖੋਲ ਕੇ ਰੱਖਤਾ, ਵਿਕ ਗਿਆ ਠੀਕ ਆ, ਨਹੀਂ ਨਵੇਂ ਪਰ ਲਾਵਾਂਗੇ ਬਸ।
ਹਾਂ, ਉਹ ਇਹ ਤਾਂ ਵੇਚਣਾ ਨਹੀਂ ਯਾਰ, ਤੈਨੂੰ ਫੇਰ ਇਹ ਤੇ ਗੱਲ ਕਰੀ ਜਾਂਦਾ
ਇਹ ਤਾਂ ਸਾਲਾ ਸਦਾਈ ਹੋਇਆ ਪਿਆ।
ਇਹ ਤਾਂ ਵੇਚਣਾ
ਹੈ,
ਤੇਰਾ ਗੱਡਾ ਖੜਾ ਵਿੱਚ ਦੇ ਨੂੰ।
ਫੇਰ ਦੋਏ ਦਿਨ ਭੱਜ ਲੈਂਦਾ।
ਮੈਂ ਵੇਚਣਾ ਤਾਂ ਉਹ ਮਹਾ ਜੇ ਵਿਕ ਗਿਆ ਵੇਚ ਦੂੰਗਾ, ਨਹੀਂ ਨਵਾਂ ਸਹੀ।
ਹਾਂ,
ਉਹ ਯਾਰ, ਇਹ ਵੀ ਤਾਂ ਨਵਾਂ, ਇਹਨੂੰ ਕਿਆ ਹੋ ਗਿਆ?
ਬਸ
ਨਹੀਂ ਨਵੇਂ ਪਰ
ਨਾਲੇ ਪਰਖੀ ਵੀ ਚੀਜ਼ ਆ।
ਖੜ ਜਾ, ਖੜ ਜਾ ਲੈ।
ਲਵਾਵਾਂਗੇ ਭਾਈ। ਦੇ ਉੱਪਰ ਨੂੰ ਕਿਆ ਫਰਕ ਹੋਊਗਾ?
ਉਹ ਬੁਰਸ਼ ਮਾਰ ਲਾ, ਬੁਰਸ਼ ਕਿੱਥੇ ਆ?
ਬੋਸ ਨਹੀਂ ਓਏ।
ਆਹ ਦੇਖੋ ਕਿਆ ਫਰਕ ਹੋਊਗਾ। ਬੱਸ ਕਰਾਤੀ ਸਾਡੀ। ਉਹ ਤੂੰ ਇਹਦੀਆਂ ਅੱਖਾਂ 'ਚ ਨਹੀਂ ਪੈਂਦੀ।
ਪਰਾਂ ਹੋ ਜਾ, ਪਰਾਂ ਹੋ।
ਉਹ ਡੰਡਾ ਘੁੰਮਣਾ, ਮੈਂ ਤੈਨੂੰ ਦੱਸਤਾ, ਖੜ ਜਾ। ਉਹ ਬਸ ਯਾਰ, ਰੱਖ ਦੂੰ, ਬਹੁਤ ਆ। ਬਸ ਠੀਕ ਆ।
ਕਿਆ ਰੱਖ ਦੇ ਯਾਰ ਅੰਦਰ, ਰੱਖ ਅੰਦਰ। ਸਾਲਾ 7 8 10 ਕਿਲੋ ਦਾ ਆਹੀ ਹੋਣਾ।
ਲੈ ਹੁਣ ਆਪਾਂ ਨੂੰ ਵੀ, ਸਾਨੂੰ ਵੀ ਧੋ ਦੇ ਚਾਚੇ ਡੱਗ ਵਾਂਗੂ। ਲੈ ਫੜੀ ਆ, ਪਾ ਦੇ ਸਮਾਨ ਵਿੱਚ।
ਚਲੋ ਬਈ।
ਤਾਇਆ ਕਹਿੰਦਾ ਇੱਕ ਇੱਕ ਕਮਰਾ ਟਰੈਕਟਰਾਂ ਦਾ ਹੀ ਹੋ ਗਿਆ।
ਮੈਨੂੰ ਦੇ ਦੇ।
ਡੱਕੇ ਡੱਕ ਪਏ।
ਡੈਕੇ ਡੈਕ ਪਏ ਅੰਦਰ ਹੈ।
ਲਓ ਜੀ ਬਾਈ, ਖੋਲਦਾ ਸਮਾਨ ਆ ਲਾਤਾ ਕਮਰੇ ਦੇ ਵਿੱਚ।
ਲੈ ਲੈ ਬਈ, ਆ ਬਈ ਆ ਜਿਹੜਾ ਹੁੱਡ ਆ ਬਈ, ਆ ਜਿਹੜੀ ਛਤਰੀ ਹੈ ਜਿਹੜੀ ਅਸੀਂ ਵੇਚਣੀ ਵੇਚਣੀ ਹੈ ਬਸ।
ਜੋ ਹਾਂ ਜਿਹੜਾ ਹਾਂ, ਬਾਕੀ ਕੁਛ ਨਹੀਂ ਜੇ ਬਾਈ।
ਠੀਕ ਨਹੀਂ ਗੱਲ? ਜੇ ਪੈਸੇ ਲਾ ਕੇ ਤਾਂ ਵੇਚ ਦੇਣੀ, ਨਹੀਂ ਸਾਨੂੰ ਕਾਲੀ ਵੀ ਨਹੀਂ, ਹੋਰ ਬੁਲਾਵਾਂਗੇ।
ਹਾਂ, ਉਹ ਤਾਂ ਹੈ ਹੀ ਆ। ਬਾਕੀ ਬਾਈ ਆਹ ਵੇਚਣਾ ਆਪਾਂ ਨੇ ਬਕਸਾ, ਸਣੇ, ਫਰੇਮਾਂ, ਸਾਰਾ ਕੁਝ। ਇਹਦਾ ਸਿਸਟਮ ਨਹੀਂ ਦੇਣਾ, ਸਿਸਟਮ ਨਹੀਂ ਦੇਣਾ।
ਹਾਂ,
ਜੇ ਆਹ ਦੇਣਾ, ਜੇ ਚੰਗਾ ਰੇਟ ਦਿੱਤਾ ਤਾਂ ਸਿਸਟਮ ਵੀ ਦੇ ਦਾਂਗੇ, ਪਰ ਆਪਾਂ ਨੇ ਆਹ ਦੇ ਦੇਣਾ। ਜੇ ਕਿਸੇ ਨੇ ਫਿੱਟ ਕਰਾਉਣਾ ਸਿੱਧਾ ਹੀ ਸਣੇ ਫਰੇਮਾਂ ਸਣੇ ਆਹ ਅੱਧ ਮੁੱਲ 'ਚ ਦੇ ਦੇਣਾ, ਜਿੰਨੇ ਦਾ ਲੱਗਿਆ ਤਾਂ ਉਹਦੇ ਅੱਧ ਮੁੱਲ 'ਚ ਇਹ ਦੇ ਦੇਣਾ। ਠੀਕ ਹੈ ਜੀ।
ਹੋਰ ਕੀ?
ਤੇ ਬਾਕੀ ਹੁਣ ਰੱਖਦਾ ਸਮਾਨ, ਹੋ ਗਈ ਤਿਆਰੀ। ਚਲੋ ਜੀ, ਚੰਗਾ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਓਏ, ਕੀ ਕਰਤਾ ਜਾਂਦਾ ਇਹ?
ਆ ਉਹ ਥੱਲੇ ਕਰ,
ਕਸਰ ਲੱਗੇ ਬੰਪਰ ਹੈ।
ਹਾਂ, ਇਹ ਦੋ ਆ
ਉਹ ਬੜੇ ਟਾਇਰ ਪਾਉਣੇ ਜੇ ਕੱਲ ਨੂੰ ਤੈਂ ਤੇ ਆ ਸਮਝ ਗਿਆ ਹੁਣ ਜਿੱਦਾਂ ਨੂੰ
ਥੱਲੇ ਵਾਲੇ ਦਾ
ਇੱਥੇ ਇੱਥੇ ਕਰੀ ਨਹੀਂ ਹੈਗੀ ਨਾ ਥੱਲੇ ਉਹਨੇ ਉੱਚਾ ਚੱਕ ਕੇ ਆਉਣਾ।
ਉਹ ਇਹਨੂੰ ਉੱਚਾ ਚੱਕ ਕੇ ਹੋ ਜਾਣੀ ਹੈ। ਇਹ ਚ ਦੋ ਆ ਬਸ।
ਅੱਛਾ,
ਹਾਂ ਜੀ ਹਾਂ, ਖੜ ਜਾ, ਲੈ ਹੁਣ ਕਰ
ਹੈ ਸ਼ੋ ਅਰਜਨ ਦੇਖ ਤੂੰ ਕਿ ਹਿੱਲ ਲੱਦਾ।
ਮੈਂ ਤਾਂ ਉੱਪਰਲਾ ਵੀ ਪਾ।
ਛਤਰੀ ਤਾਂ ਹੋਰੇ ਤਾਂ ਭਾਂਡੂ ਜਿਹਾ ਲੱਗ ਲੱਗ ਗਿਆ ਇਹ।
ਸੁਹਾਗੇ ਲਿਆਉਣਾ ਹੁਣ ਇਹ।
ਤਾਂ ਆ ਕੇ ਫਿਰ ਜਾਊ ਹੈ।
ਉਹ ਨਟ ਤਾਂ ਪਿਆ ਨਹੀਂ ਤੇਰਾ ਪੂਰਾ, ਕਿਆ ਚੱਕਰ ਹੈ?
ਪਿੱਛੇ ਨਾਲ ਲੱਗ
ਉਹ ਤਾਂ ਬੜਾ ਛੋਟਾ ਤਾਂ ਨਹੀਂ?
ਉੱਪਰਲਾ ਡਬਲ ਹੋਣਾ ਬਾਈ ਦਾ, ਇੱਕ ਨਟ ਡਬਲ ਹੋਣਾ ਉੱਪਰਲਾ।
ਹਾਂ ਮਤਲਬ
ਇੱਕ ਹੋਰ ਨਾਟ ਨਹੀਂ ਦੱਸਤਾ ਮੈਂ।
ਆਹ ਨਟ ਨਹੀਂ ਚੜਨਾ, ਬਾਹਰਲਾ ਪੈਣਾ, ਬਾਅਦ ਚੋਂ ਪੈਣਾ ਇਹ, ਪਹਿਲਾਂ ਦੋ ਚੂੜੀਆਂ ਚੜਾ।
ਉਹ ਥੱਲੇ ਬੜਾ ਏ, ਉੱਪਰ ਛੋਟਾ ਏ।
ਹਾਂ, ਉੱਪਰਲੇ ਦੀ ਇੱਕ ਛੋਟਾ ਨਾਲ ਚੜਨਾ। ਸਾਲਾ ਉਧਰ ਮੈਂ ਖੋਲਿਆ ਵਾ, ਮੈਨੂੰ ਐ ਨਹੀਂ ਪਤਾ ਵੀ ਬਾਹਰ ਨੂੰ ਤੇ ਅੰਦਰ ਨੂੰ ਵੈਸੇ।
ਯਾਰ ਅੰਦਰ ਨੂੰ ਹੀ ਹੋਣਗੇ ਨਟ ਤਾਂ।
ਨਾਟ ਤਾਂ ਅੰਦਰ ਨਹੀਂ ਹੋਊਗੇ।
ਉਹ ਆਇਆ ਹੋਣਾ ਠੀਕ ਆ।
ਉਹ ਕੱਖ ਨਹੀਂ ਹੁੰਦਾ ਯਾਰ। ਆਹ ਚੀਜ਼ ਆਹ ਦੇ ਬਦਲ ਕੇ ਦੇ ਦੇਖੀ
ਉਹ ਯਾਰ ਇਹੀ ਕਾ ਵੀਡੀਓ। ਉਹ ਸਦਾਈ ਇਹ ਦੂਆ ਨਾਟ ਆ, ਸਿਰੇ ਤੱਕ ਚੱਲ ਚੜਦੀ ਹੋ ਜਾਣੀ ਚੂੜੀ ਦੀ।
ਲੋਕ ਨਾਟ ਹੁੰਦਾ ਉਹ।
ਲੋਕ ਨਾਟ ਹੁੰਦਾ ਇਹ, ਅੰਦਰ ਇਹਦੇ ਪਾ ਹੋ, ਮੈਂ ਇੱਧਰ ਬਾਹਰ ਤੇ ਕੱਸਦੇ ਜਾਈ ਜਾਣਾ ਬਸ।
ਨਹੀਂ ਉਹ ਜੇ ਕਸਰ ਨੇ ਪਰ ਫੜਾ ਦੇ
ਇਹਨੂੰ ਪਾਨਾ ਪੈਂਦਾ ਵਧੀਆ ਇਹਦਾ।
ਪਾਣੇ ਹੈ ਹੀ ਨਹੀਂ ਹੁਣ ਅਸੀਂ ਕਿੱਥੇ ਲਿਆਈਏ
ਆਉਣੇ ਵਾਲੀ 5 ਤਰੀਕ ਨੂੰ,
ਕਿੱਦੇ ਨੂੰ
ਦਿਨ ਪਤਾ ਨਹੀਂ ਕਿਹੜਾ ਏ, ਟਰੈਕਟਰ ਜਾ ਰਿਹਾ ਕੈਬਨ ਵਾਸਤੇ।
ਐਤਵਾਰ ਹੀ ਹੋਵੇ।
ਮੌਕਾ ਮੈਂ ਆਪਣਾ ਲੋਡ ਕਰਦਾ।
ਮਰੇ ਕੋਈ
ਐਤਵਾਰ ਨੂੰ ਹੈਗੇ ਤੇ ਰਵੀ ਘਰ।
ਟਰਾਲਾ ਤਾਂ ਲਿਓ 20 ਜਾਣੇ ਤਾਂ ਪਹਿਲੇ ਹੀ ਫਿਰਦੇ ਜਾਣੇ ਨੂੰ ਨਾਲ।
ਤੇ ਤੈਨੂੰ ਮੌਕੇ ਪਰ ਉੱਪਰ ਜਾਣੀ,
ਕਿਆ ਹੈ
ਗੱਡੀ ਵੀ ਤਾਂ ਜਾਣੀ ਨਾਲ ਫਿਰ।
ਮੈਂ ਡੱਬੀ ਲਿਆ ਕੋਈ ਮੰਮੀ ਦੇ ਨਟ ਪਾਉਣੇ ਆ।
ਮੇਰਾ ਤਾਂ ਮੌਕਾ ਦੋ ਤਿੰਨ ਦਿਨ ਉਹ ਹੋਇਆ ਪਿਆ।
ਤੂੰ ਉਧਰ ਹੀ ਉਧਰ ਆ ਜੀ।
ਚੜ ਜਾ ਯਾਰ,
ਚੜਦਾ ਨਹੀਂ।
ਮੈਂ ਹੌਲੀ ਹੌਲੀ ਚੜਨੇ ਨਾਟ ਇਹ ਬਾਈ।
ਫਿਰ ਪਾਨਾ ਲਿਆ ਮਾਂ, ਪਾਨੇ ਨੇ ਕਸਾਈ ਕਰਨੀ ਹੈ ਇਹ।
ਪਾਨਾ ਲਿਆ ਉਹਨੂੰ ਲੱਗਣਾ, ਇੱਕ ਵਾਰ ਨਾਲ ਤਾਂ ਲਾ ਦਈਏ ਨਾਟ।
ਦੇਖ ਲੈ ਕਿਆ ਸੀ, ਮੈਂ ਇਹਦੇ ਸਿਰ ਪਰੇ ਖੜਾ
ਇੱਕੇ ਨਾਟ ਆ
ਇੱਕੇ ਫ੍ਰੀ ਹੋ ਜਾਣਾ। ਰਹਿਣ ਦੇ, ਪੈਂਦਾ ਨਹੀਂ ਟੇਢਾ ਕਰਨਾ,
ਇੱਥੇ ਘੱਟ
ਟੇਢਾ ਨਹੀਂ ਹੁੰਦਾ। ਥੱਲੇ ਵਾਲਾ ਪਾ
ਲੈ ਚਾਹ ਫੜ,
ਥੱਲੇ ਵਾਲਾ।
ਚਾਹ ਵੀ ਆ ਗਈ।
ਲੈ ਫੜ ਪੀ।
ਫੜ ਲਾ, ਬੰਦ ਕਰ।